ਸਤਿ ਸ੍ਰੀ ਅਕਾਲ ਜੀ। ਸੁਖਪ੍ਰੀਤ ਭੈਣ, ਜਿਸ ਦਾ ਨਾਮ ਸੁਖਵਿੰਦਰ ਕੌਰ ਵੀ ਹੈ, ਤੇ ਇਹ ਭੈਣ ਸ਼ਾਰਟ ਵੀਡੀਓਜ਼ ਬਣਾਉਂਦੇ ਸੀ, ਸਾਰਾ ਪਰਿਵਾਰ ਰਲ ਕੇ ਵੀਡੀਓਜ਼ ਬਣਾਉਂਦਾ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਥੋੜੇ ਦਿਨ ਪਹਿਲਾਂ ਹੀ ਇਹਨਾਂ ਦੀ ਮੌਤ ਹੈ ਜਿਹੜੀ ਹੋ ਗਈ ਹੈ। ਤੇ ਇਹਨਾਂ ਦੇ ਘਰ ਦਾ ਜੋ ਵੀ ਇਹਨਾਂ ਸਿਸਟਮ ਸੀ, ਕਿਵੇਂ ਇਹਨਾਂ ਦੀ ਮੌਤ ਹੋਈ, ਉਹ ਤੁਹਾਨੂੰ ਸਾਰਾ ਪਤਾ ਹੀ ਹੈ ਵੀ ਕਿੰਨਾ ਕੁਝ ਜਿਹੜੇ ਇਲਜ਼ਾਮ ਨੇ ਇਹਨਾਂ ਦੇ ਪਰਿਵਾਰ ਤੇ ਵੀ ਲੱਗੇ ਨੇ। ਤੇ ਉਹ ਚਲੋ ਕੌਣ ਸਹੀ ਕੌਣ ਗਲਤ, ਉਹ ਪਰਮਾਤਮਾ ਜਾਣਦਾ। ਤੁਸੀਂ ਅੱਗੇ ਜਿਹੜੀ ਮੈਂ ਕਲਿੱਪ ਲਾਈ ਹੈ, ਇਹਨਾਂ ਦੇ ਜੇਠ ਜਠਾਣੀ ਨੇ, ਜਾਣੀ ਕਿ ਉਹਨਾਂ ਨੇ ਦੱਸਿਆ ਹੈ ਵੀ Sukh ਨਾਲ ਸਾਡੇ ਜਿਹੜੇ ਸੰਬੰਧ ਸੀ ਕਿਹੋ ਜਿਹੇ ਸੀ, Sukh ਅਸਲ ਵਿੱਚ ਕਿਹੋ ਜਿਹੀ ਸੀ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ Sukh ਦੀ ਅਸਲ ਸੱਚਾਈ, ਕਿੱਦਾਂ ਦਾ ਉਹਦਾ ਰਹਿਣ ਸਹਿਣ ਸੀ ਪਰਿਵਾਰ ਦੇ ਵਿੱਚ, ਉਹ ਉਹਨਾਂ ਨੇ ਦੱਸਿਆ ਹੈ। ਤੇ ਤੁਸੀਂ ਦੇਖੋ ਤੇ ਇਸ ਦਾ Husband ਹੈ Sukh ਭੈਣ ਦਾ, ਕਦੋਂ ਘਰ ਵਾਪਿਸ ਆਵੇਗਾ ਬੱਚਿਆਂ ਦੇ ਕੋਲ, ਉਹ ਤੁਸੀਂ ਜ਼ਰੂਰ ਧਿਆਨ ਨਾਲ ਸੁਣੋ, ਕਿਉਂਕਿ ਜੀ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਉਹਨਾਂ ਦੀ ਮਾਂ ਵੀ ਉਹਨਾਂ ਤੋਂ ਦੂਰ ਹੋ ਗਈ ਹੈ ਤੇ ਉਹਨਾਂ ਦਾ ਪਿਓ ਵੀ, ਕਿਉਂਕਿ Sukh ਭੈਣ ਦਾ ਘਰ ਵਾਲਾ ਹੈ ਜਿਹੜਾ ਉਹ ਜੇਲ੍ਹ ਦੇ ਵਿੱਚ ਹੈ। ਬੱਚੇ ਦੋ ਨੇ ਇਸ ਭੈਣ ਦੇ, ਬੇਟਾ ਤੇ ਬੇਟੀ। ਬੇਟੀ ਵੱਡੀ ਹੈ ਤੇ ਬੇਟਾ ਛੋਟਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਹੁਣ ਉਹਨਾਂ ਦੀ ਸਾਂਭ ਸੰਭਾਲ ਹੈ ਉਹਨਾਂ ਦੇ ਜਿਹੜੇ ਇਹ ਤਾਇਆ ਤੇ ਤਾਈ ਹੀ ਕਰਦੇ ਨੇ। ਪਰਿਵਾਰ ਨੂੰ ਇਹ ਜਿਹੜਾ ਘਾਟਾ ਹੈ ਬਹੁਤ ਜ਼ਿਆਦਾ ਵੱਡਾ ਪਿਆ ਹੈ। ਤੇ ਤੁਸੀਂ ਅਗਲੀ ਆ ਕਲਿੱਪ ਜ਼ਰੂਰ ਦੇਖੋ।
ਪਿੱਛੇ ਰਹਿ ਜਾਂਦੀਆਂ ਯਾਦਾਂ ਤੇ ਕੁਝ ਗਿਲੇ ਸ਼ਿਕਵੇ ਜਿਹੜੇ ਇੱਕ ਦੂਜੇ ਨਾਲ ਸਾਂਝੇ ਨਹੀਂ ਕੀਤੇ ਜਾਂਦੇ, ਨਾ ਖੋਲ੍ਹਦੇ ਆ। ਮਰਨ ਵਾਲੇ ਤੇ ਚਲੇ ਜਾਂਦੇ ਆ, ਤੇ ਜਿਹੜਾ ਦੁੱਖ ਪਿਛਲਿਆਂ ਨੂੰ, ਬੱਚਿਆਂ ਨੂੰ ਤੇ ਉਹ ਘਰ ਵਾਲਿਆਂ ਨੂੰ ਲੱਗਦਾ ਵਾ, ਉਹ ਤੁਸੀਂ ਮਹਿਸੂਸ ਕਰ ਸਕਦੇ ਜੇ। ਬਾਕੀ ਤੁਹਾਨੂੰ ਇਹ ਪਤਾ ਵਾ ਵੀ ਕੁਝ ਨਿਊਜ਼ ਚੈਨਲਾਂ ਵਾਲਿਆਂ ਨੇ ਕੁਝ ਆਪਣਾ ਫਾਇਦਾ ਚੁੱਕਣ ਵਾਸਤੇ ਐਦਾਂ ਤੋੜ ਮਰੋੜ ਕੇ ਉਹਨਾਂ ਖਬਰਾਂ ਨੂੰ ਪੇਸ਼ ਕੀਤਾ ਨਾ ਕਿ Sukh ਨਾਲ ਇਹ ਹੋ ਗਿਆ, Sukh ਦੇ ਸਹੁਰਿਆਂ ਨੇ ਇਹ ਕਰਤਾ, Sukh ਦੇ ਸਹੁਰਿਆਂ ਨੇ ਜੋ ਕਰਤਾ। ਸਾਨੂੰ ਕਿਸੇ ਤੇ ਕੋਈ ਗਿਲਾ ਸ਼ਿਕਵਾ ਨਹੀਂ ਆ, ਨਾ Sukh ਦੇ ਪਰਿਵਾਰ ਤੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਨ੍ਹਾਂ ਦੀ ਬੇਟੀ ਗਈ ਆ ਉਹਨਾਂ ਨੂੰ ਕਿੰਨਾ ਕੁ ਗੁੱਸਾ ਹੋਵੇਗਾ।
ਗਲਤ ਫਹਿਮੀ ਹੋ ਜਾਂਦੀ।
ਗਲਤ ਫਹਿਮੀਆਂ ਹੋ ਜਾਂਦੀਆਂ, ਨਾਲੇ ਉਹਨਾਂ ਦਾ ਗੁੱਸਾ ਜਾਇਜ਼ ਵਾ। ਚਲੋ ਭਰਾ ਸਾਡਾ ਅਜੇ ਜੇਲ੍ਹ ਵਿੱਚ ਵਾ, ਉਹ ਮਹਾਰਾਜ ਕਰੇਗਾ ਤੇ ਜਲਦ ਬਾਹਰ ਆਏਗਾ। ਪਰ ਉਹ ਜਿੱਦਾਂ ਵੀ ਆ, ਉਹ ਸਾਡੀ ਧੀ ਹੀ, ਸਾਡੇ ਘਰ ਦੀ ਨੂੰਹ ਹੀ, ਸਾਡੀ ਇੱਜ਼ਤ ਹੀ, ਹਨਾ। ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਨਾ ਉਹਦੇ ਪੇਕਿਆਂ ਬਾਰੇ ਕਹਿ ਸਕਦੇ। ਉਹ ਜੋ ਵੀ ਕਹਿੰਦੇ ਆ, ਚਲੋ ਉਹਨਾਂ ਦਾ ਵੀ ਸਿਰ ਮੱਥੇ ਆ, ਕਿਉਂਕਿ ਉਹਨਾਂ ਦੀ ਧੀ ਸੀ। ਤੇ ਬਾਕੀ
ਤੁਸੀਂ ਸੁਣ ਹੀ ਲਿਆ ਵੀ ਇਸ ਭੈਣ ਦੇ ਜਿਹੜੇ ਜੇਠ ਜਠਾਣੀ ਨੇ, ਉਹਨਾਂ ਨੇ ਕਿਹਾ ਏ ਵੀ ਗਲਤ ਫਹਿਮੀਆਂ ਨੇ ਜਿਹੜੀਆਂ ਪਰਿਵਾਰ ਦੇ ਵਿੱਚ ਹੋ ਹੀ ਜਾਂਦੀਆਂ ਨੇ, ਕਿਉਂਕਿ Sukh ਭੈਣ ਵੀ ਕਿਸੇ ਦੀ ਧੀ ਸੀ। ਚਲੋ ਉਹ ਠੀਕ ਹੈ, ਜੋ ਵੀ ਗਲਤ ਫਹਿਮੀਆਂ ਹੋ ਰਹੀਆਂ ਨੇ, ਪਰ ਨਿਊਜ਼ ਚੈਨਲ ਵਾਲਿਆਂ ਨੇ ਜਿਹੜਾ ਇਹਨਾਂ ਨੂੰ ਜ਼ਿਆਦਾ ਹੀ ਜਾਣੀ ਕਿ ਤੋੜ ਮਰੋੜ ਕੇ ਗੱਲਾਂ ਕਰਕੇ ਇਹਨਾਂ ਦਾ ਜਾਣੀ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਹੀ ਜ਼ਿਆਦਾ ਗਲਤ ਹੈ, ਕਿਉਂਕਿ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪੈ ਗਿਆ ਹੈ। ਇਸ ਤਰ੍ਹਾਂ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ।